ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜ੍ਹੇ ਹਾਂ ਪਿੰਡ ਰਾਸੂਵਾਲਾ ਵਿਖੇ ਤੇ ਪਿੰਡ ਰਾਸੂਵਾਲਾ ਤਹਿਸੀਲ ਸੰਗਰੀਆ, ਜ਼ਿਲ੍ਹਾ ਹਨੂਮਾਨਗੜ੍ਹ ਦਾ ਪਿੰਡ ਆ ਤੇ ਇੱਥੇ ਤੁਹਾਨੂੰ ਇੱਕ ਹਵੇਲੀ ਦਿਖਾ ਰਹੇ ਹਾਂ, ਜਿਹੜੀ ਹਵੇਲੀ ਮਹਾਰਾਜਾ ਗੰਗਾ ਸਿੰਘ ਦੀ ਸੀ ਇਸ ਪਿੰਡ ਦੇ ਵਿੱਚ। ਤੇ ਸਮੇਂ ਦੇ ਹਿਸਾਬ ਦੇ ਨਾਲ ਹੌਲੀ ਹੌਲੀ ਕਰਕੇ ਇਹ ਹੁਣ ਖਸਤਾ ਹਾਲਤ ਦੇ ਵਿੱਚ ਸਿਰਫ ਇਸ ਦਾ ਇੱਕ ਢਾਂਚਾ ਹੀ ਖੜ੍ਹਾ ਹੋਇਆ ਹੈ। ਹਵੇਲੀ ਹੌਲੀ ਹੌਲੀ ਕਰਕੇ ਸਾਰੀ ਖੰਡਰ ਹੋ ਚੁੱਕੀ ਆ। ਤੇ ਪਿੰਡ ਵਾਸੀ ਦੱਸਦੇ ਹਨ ਕਿ ਪਹਿਲਾਂ ਮਹਾਰਾਜਾ ਗੰਗਾ ਸਿੰਘ ਜੀ ਜਦੋਂ ਅਕਸਰ ਇਸ ਏਰੀਏ ਦੇ ਵਿੱਚ ਆਉਂਦੇ ਸੀ, ਜ਼ਿਆਦਾਤਰ ਇੱਧਰ ਸ਼ਿਕਾਰ ਵਗੈਰਾ ਖੇਡਣ ਜਦੋਂ ਵੀ ਆਉਂਦੇ ਸੀ ਤਾਂ ਉਹ ਇਸੇ ਹਵੇਲੀ ਦੇ ਵਿੱਚ ਰੁਕਦੇ ਸੀ। ਅੱਜ ਤੋਂ 40-50 ਸਾਲ ਪਹਿਲਾਂ ਇਹ ਹਵੇਲੀ ਬਿਲਕੁਲ ਨਵੀਂ ਨਕੋਰ ਸੀ ਤੇ ਬਹੁਤ ਸੋਹਣੀ ਹਵੇਲੀ ਇਹ ਬਣੀ ਹੋਈ ਸੀ। ਹੌਲੀ ਹੌਲੀ ਕਰਕੇ ਸਮੇਂ ਦੇ ਹਿਸਾਬ ਦੇ ਨਾਲ ਇਹ ਖੰਡਰ ਹੁੰਦੀ ਜਾ ਰਹੀ ਆ। ਹੁਣ ਇਸ ਦਾ ਜੋ ਮਲਬਾ ਡਿੱਗ ਰਿਹਾ ਹੈ, ਉਸ ਦੇ ਨਾਲ ਇਸ ਨੂੰ ਦੋਨਾਂ ਪਾਸਿਓਂ ਬੰਦ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਹਵੇਲੀ ਸਕੂਲ ਦੇ ਵਿੱਚ ਹੋਣ ਕਰਕੇ ਇੱਥੇ ਖਤਰਾ ਵੀ ਰਹਿੰਦਾ ਹੈ ਕਿ ਛੋਟੇ ਬੱਚੇ ਕਈ ਵਾਰੀ ਖੇਡਦੇ ਖੇਡਦੇ ਇਸ ਦੇ ਅੰਦਰ ਚਲੇ ਜਾਂਦੇ ਆ ਤੇ ਇਹਦਾ ਹੁਣ ਕੋਈ ਬੁਨਿਆਦ ਨਹੀਂ ਹੈ, ਇਹ ਹੌਲੀ ਹੌਲੀ ਕਰਕੇ ਡਿੱਗਦੀ ਜਾ ਰਹੀ ਆ। ਤੇ ਦੱਸਦੇ ਹਨ ਕਿ ਇਹ ਜਿਹੜਾ ਹੁਣ ਜਿੱਥੇ ਸਕੂਲ ਆ, ਇਹ ਸਾਰਾ ਏਰੀਆ ਸੀ ਜਿਹੜਾ ਪਹਿਲਾਂ ਇੱਥੇ ਮਹਾਰਾਜਾ ਗੰਗਾ ਸਿੰਘ ਉਹਨਾਂ ਦੀ ਹਵੇਲੀ ਤੇ ਆਸੇ-ਪਾਸੇ ਮਕਾਨ ਵਗੈਰਾ ਹੁੰਦੇ ਸੀ। ਤੇ ਹੁਣ ਸਿਰਫ ਜਿਹੜੀ ਇਹ ਹਵੇਲੀ ਦਾ ਸਿਰਫ ਇੱਕ ਇੰਨਾ ਕੁ ਹਿੱਸਾ ਹੀ ਮੌਜੂਦ ਆ। ਤੇ ਦੋਸਤੋ, ਇਸ ਨੂੰ ਵੀਡੀਓ ਦੇ ਰਾਹੀਂ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਤੁਸੀਂ ਅੱਗੇ ਆਪਣੇ ਦੋਸਤਾਂ ਦੇ ਨਾਲ ਸਾਂਝੀ ਵੀ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਕਿਉਂਕਿ ਇੱਦਾਂ ਦੀਆਂ ਜਿਹੜੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਨੇ ਉਹ ਕਿਤੇ ਕਿਤੇ ਮੌਜੂਦ ਨੇ ਤੇ ਉਹਨਾਂ ਨੂੰ ਆਪਣੀ ਕੋਸ਼ਿਸ਼ ਹੁੰਦੀ ਆ ਕਿ ਕੈਮਰੇ ਦੇ ਵਿੱਚ ਕੈਦ ਕੀਤਾ ਜਾ ਸਕੇ ਤੇ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਧੰਨਵਾਦ।